ਅੱਜ ਦੀ ਵੀਡੀਓ ਹੈ ਜੀ ਆਪਣੀ ਮੋਬਾਈਲ ਬਾਰੇ। ਮੋਬਾਈਲ ਸਾਡੀ ਕਦੇ ਸਹੂਲਤ ਲਈ ਸੀ, ਪਰ ਅੱਜ ਸਾਡੀ ਆਜ਼ਾਦੀ ਖਾ ਗਿਆ ਮੋਬਾਈਲ। ਅਸੀਂ ਕਹਿੰਦੇ ਹਾਂ ਮੋਬਾਈਲ ਸਾਡਾ ਸਾਥੀ ਹੈ, ਪਰ ਸਾਥੀ ਤਾਂ ਸਾਥ ਦਿੰਦਾ ਹੁੰਦਾ। ਮੋਬਾਈਲ ਸਾਨੂੰ ਗੁਲਾਮ ਕਰ ਰਿਹਾ ਦਿਨੋਂ ਦਿਨ, ਭਾਵੇਂ ਬੱਚੇ ਹੈ, ਭਾਵੇਂ ਜਵਾਨ ਹੈ, ਭਾਵੇਂ ਕੋਈ ਬਜ਼ੁਰਗ ਹੈ। ਜੋ ਵੀ ਮੋਬਾਈਲ ਚਲਾਉਣਾ ਸਿੱਖ ਗਏ ਹੈ, ਉਹ ਮੋਬਾਈਲ ਦੇ ਵਿੱਚ ਹੀ ਵੜ ਗਏ ਹੈ। ਸਵੇਰੇ ਅੱਖ ਖੁੱਲ੍ਹਣ ਲੱਗਿਆ ਮੋਬਾਈਲ, ਸ਼ਾਮੀ ਸੌਣ ਲੱਗਿਆ ਮੋਬਾਈਲ, ਸਭ ਕੁਛ ਮੋਬਾਈਲ ਦੀ ਮੁੱਠੀ ਵਿੱਚ ਆ ਗਿਆ। ਮੰਨਦੇ ਹਾਂ ਦੁਨੀਆ ਮੋਬਾਈਲ 'ਚ ਆ ਗਈ ਹੈ, ਪਰ ਅਸੀਂ ਦੁਨੀਆ ਤੋਂ ਬਾਹਰ ਹੋ ਗਏ ਹਾਂ ਇੱਕ ਮੋਬਾਈਲ ਕਰਕੇ, ਕਿਉਂਕਿ ਆਪਣਾ ਸਾਰਾ ਦਿਨ ਹੀ ਮੋਬਾਈਲ ਦੇ ਵਿੱਚ ਬੀਤ ਜਾਂਦਾ ਹੈ। ਇਹ ਅਸੀਂ ਕਿਸੇ ਹੋਰ ਨੂੰ ਨਹੀਂ ਕਹਿ ਰਹੇ, ਅਸੀਂ ਆਪਣੇ ਆਪ ਨੂੰ ਵੀ ਕਹਿ ਰਹੇ ਹਾਂ, ਅਸੀਂ ਵੀ ਆਦੀ ਹਾਂ ਬਹੁਤ ਜ਼ਿਆਦਾ। ਪਰ ਆਪਾਂ ਇਸ ਦੇ ਟੋਪਿਕ ਬਾਰੇ ਗੱਲ ਕਰ ਰਹੇ ਹਾਂ, ਸਭ ਨਾਲ ਵਿਚਾਰ ਸਾਂਝੇ ਕਰ ਰਹੇ ਹਾਂ। ਆਪਾਂ ਗੱਲ ਕਰਦੇ ਹਾਂ ਇਹ ਆਦਤ ਬਣੀ ਕਿਵੇਂ। ਪਹਿਲਾਂ ਪਹਿਲਾਂ ਫੋਨ 'ਤੇ ਆਪਾਂ ਫੋਟੋਆਂ ਖਿੱਚਣੀਆਂ, ਮੈਸੇਜ ਕਰਨੇ, ਕਾਲ ਕਰਨੀ, ਇਹਦੇ ਲਈ ਵਰਤਿਆ ਜਾਂਦਾ ਸੀ। ਪਰ ਜਦੋਂ ਦਾ ਸੋਸ਼ਲ ਮੀਡੀਆ ਦਾ ਵਿਕਾਸ ਹੋਇਆ, ਇੰਸਟਾਗ੍ਰਾਮ, ਫੇਸਬੁੱਕ, ਸਨੈਪਚੈਟ, ਇਹਨਾਂ ਚੀਜ਼ਾਂ ਨੇ ਆਪਾਂ ਨੂੰ ਇਹੋ ਜਿਹੀ ਲਤ ਲਾਈ, ਆਪਾਂ ਸਕਰੋਲ ਕਰਦੇ ਕਰਦੇ ਪਤਾ ਨਹੀਂ ਲੱਗਦਾ ਕਿੰਨਾ ਟਾਈਮ ਬੈਠੇ ਰਹੀਏ ਫੋਨ 'ਤੇ, ਸਾਰਾ ਸਾਰਾ ਦਿਨ ਲੰਘ ਜਾਂਦਾ ਆਪਣਾ ਫੋਨ 'ਤੇ। ਇਹ ਮੋਬਾਇਲ ਸਾਡੇ ਰਿਸ਼ਤੇ ਵੀ ਖਾ ਗਿਆ ਹੈ, ਸਾਡੇ ਪਰਿਵਾਰਾਂ ਨੂੰ ਤੋੜਤਾ ਮੋਬਾਇਲ ਨੇ। ਜਦੋਂ ਅਸੀਂ ਘਰ ਵਿੱਚ ਇੱਕ ਛੱਤ ਥੱਲੇ ਬੈਠੇ ਹੁੰਦੇ ਹਾਂ, ਤਾਂ ਅਸੀਂ ਇੱਕ ਛੱਤ ਥੱਲੇ ਬੈਠੇ ਹੋਏ ਵੀ ਦੂਰ ਹੁੰਦੇ ਹਾਂ, ਕਿਉਂਕਿ ਅਸੀਂ ਆਪੋ ਆਪਣੇ ਮੋਬਾਇਲ ਦੇਖ ਰਹੇ ਹੁੰਦੇ ਹਾਂ। ਮਾਂ ਪਿਓ ਉਡੀਕ ਰਹੇ ਹੁੰਦੇ ਆ, ਪਰ ਬੱਚਿਆਂ ਦੇ ਕੰਨਾਂ 'ਚ ਈਅਰਫੋਨ ਲੱਗੇ ਹੁੰਦੇ ਆ, ਉਹ ਮਗਨ ਹੁੰਦੇ ਆ, ਗੇਮਾਂ ਖੇਡ ਰਹੇ ਹੁੰਦੇ ਆ। ਹੁਣ ਪਰਿਵਾਰਕ ਰਿਸ਼ਤੇ, ਖੁਸ਼ੀਆਂ ਇਮੋਜੀ ਬਣ ਗਏ ਹੈ ਅਤੇ ਦੁੱਖ ਸਟੇਟਸ ਬਣ ਕੇ ਰਹਿ ਗਏ ਹੈ। ਕੀ ਇਹੋ ਜਿਹਾ ਭਵਿੱਖ ਸੋਚਿਆ ਸੀ ਅਸੀਂ ਕਦੇ ਵੀ ਆਹ ਕੁਛ ਵੀ ਹੋਣਾ? ਫੋਨ ਨੇ ਸਾਡੇ ਦਿਮਾਗ, ਨੀਂਦ, ਸਿਹਤ 'ਤੇ ਬਹੁਤ ਅਸਰ ਪਾਇਆ। ਸਕਰੀਨ 'ਤੇ ਸਾਰਾ ਸਾਰਾ ਦਿਨ ਬੈਠੇ ਰਹਿਣਾ, ਪਰ ਅਸੀਂ ਅੰਦਰੋਂ ਇਕੱਲੇ ਹਾਂ। ਨੀਂਦ ਖਤਮ ਹੋ ਰਹੀ ਹੈ, ਸਟਰੈਸ ਵੱਧ ਰਿਹਾ ਹੈ ਮੋਬਾਇਲ ਕਰਕੇ, ਫੋਕਸ ਖਤਮ ਹੋ ਗਿਆ ਹੈ, ਖੁਸ਼ੀਆਂ ਸ਼ੋਰਟ ਬਣ ਕੇ ਰਹਿ ਗਈਆਂ, ਕਿਉਂਕਿ ਆਪਾਂ ਕੋਈ ਵੀ ਕਿਤੇ ਜਾਂਦੇ ਹਾਂ, ਪਹਿਲਾਂ ਫੋਟੋ ਜਾਂ ਵੀਡੀਓ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਡਾ ਦਿਮਾਗ ਹੁਣ ਚੰਗੇ ਡਿਸੀਜਨ ਨਹੀਂ ਲੈ ਸਕਦਾ। ਅਸੀਂ ਬਸ ਇੱਥੇ ਉਲਝ ਕੇ ਰਹਿ ਗਏ ਹਾਂ, ਕਿੰਨੇ ਵਿਊ ਆ ਗਏ, ਕਿੰਨੇ ਲਾਈਕ ਆ ਗਏ, ਕਿੰਨੇ ਵਾਚ ਟਾਈਮ ਹੋ ਗਿਆ। ਜੇ ਅਸੀਂ ਕੋਸ਼ਿਸ਼ ਕਰੀਏ ਤਾਂ ਇਹਨਾਂ ਚੀਜ਼ਾਂ ਤੋਂ ਬਚਿਆ ਵੀ ਜਾ ਸਕਦਾ ਹੈ। ਫੋਨ ਖਰਾਬ ਨਹੀਂ, ਇਹਨੂੰ ਵਰਤਣ ਦਾ ਢੰਗ ਖਰਾਬ ਹੋ ਸਕਦਾ। ਜੇ ਚਾਹੁੰਦੇ ਹੋ ਵੀ ਜ਼ਿੰਦਗੀ 'ਚ ਸ਼ਾਂਤੀ ਆਵੇ, ਪੀਸਫੁਲ ਰਹੀਏ, ਤਾਂ ਡੇਲੀ ਕੋਸ਼ਿਸ਼ ਕਰੋ ਇੱਕ ਦੋ ਘੰਟੇ ਇਹਨੂੰ ਫਲਾਈਟ ਮੋਡ 'ਤੇ ਰੱਖਿਆ ਜਾਵੇ ਜਾਂ ਨੈੱਟ ਆਫ ਰੱਖਿਆ ਜਾਵੇ। ਚਾਹ ਪੀਓ, ਮੰਜੇ 'ਤੇ ਬੈਠੋ, ਪਰਿਵਾਰ ਨਾਲ ਗੱਲਾਂ ਮਾਰੋ, ਤੁਰੋ ਫਿਰੋ, ਆਪਣੇ ਘਰ ਦਾ ਕੰਮ ਦੇਖੋ, ਖੇਤ ਗੇੜਾ ਮਾਰੋ। ਇਹਦੇ ਨਾਲ ਥੋੜ੍ਹੀ ਮੋਟੀ ਆਦਤ ਘੱਟ ਸਕਦੀ ਹੈ। ਆਪਾਂ ਸੋਚਦੇ ਹਾਂ ਵੀ ਇਹ ਆਦਤ ਬਣ ਗਈ, ਪਰ ਕੋਈ ਵੀ ਆਦਤ ਤੋੜੀ ਵੀ ਜਾ ਸਕਦੀ ਹੈ ਜੇ ਆਪਾਂ ਦਿਲੋਂ ਚਾਹੀਏ ਤਾਂ। ਕੋਸ਼ਿਸ਼ ਕਰਨ ਨਾਲ ਆਦਤ ਟੁੱਟ ਵੀ ਜਾਂਦੀ ਹੈ। ਫੋਨ ਸਾਡਾ ਨੌਕਰ ਹੋਣਾ ਚਾਹੀਦਾ ਸੀ, ਪਰ ਅਸੀਂ ਫੋਨ ਦੇ ਨੌਕਰ ਹੋ ਗਏ ਹਾਂ। ਹੁਣ ਤੁਸੀਂ ਆਪ ਚੁਣ ਸਕਦੇ ਹੋ ਵੀ ਦਿਨ ਫੋਨ ਨਾਲ ਗੁਜ਼ਾਰਨਾ ਜਾਂ ਖੁਦ ਨਾਲ ਗੁਜ਼ਾਰਨਾ। ਇਹ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਕਿਸ ਨਜ਼ਰੀਏ ਨਾਲ ਚੱਲਦੇ ਹੋ, ਕਿਵੇਂ ਦੇਖਦੇ ਹੋ।